ਲੋ ਵੀ ਮਿੱਤਰੋ, ਜਿਹੜਾ ਆਹ ਤਾਮਾ ਯਾਮਾ ਤੁਸੀਂ ਦੇਖ ਰਹੇ ਹੋ, ਇਹ ਕਿਸੇ ਬੰਬੇ ਦੀ ਤਾਜ ਹੋਟਲ ਨਹੀਂ ਹੈਗੀ, ਠੀਕ ਆ, ਇਹ ਕੋਈ ਪੈਲਸ ਨਹੀਂ ਹੈਗੀ। ਇਹ ਸਭ ਤੋਂ ਵੱਡੀ ਮਿਹਰਬਾਨੀ ਜੰਗਲ 'ਚ ਮੰਗਲ ਲਾਉਣ ਵਾਲੇ ਆ ਸੰਧੂ ਟੈਂਟ ਹਾਊਸ ਵਾਲੇ ਨੇ ਬਾਈ। ਤੁਸੀਂ ਯਕੀਨ ਮੰਨਿਓ, ਕਹਾਵਤ ਸੁਣੀ ਜ਼ਰੂਰ ਸੀ, ਅੱਜ ਸੱਚ ਹੁੰਦੀ ਵੀ ਦੇਖ ਲਈ। ਟੈਂਟ ਦੇਖੋ, ਲਾਈਟ ਬੱਤੀ ਦੇਖੋ, ਪਰਦੇ ਦੇਖੋ, ਕੈਟਰਿੰਗ ਦੇਖੋ, ਭਾਂਡਾ ਢੀਂਡਾ ਜੋ ਵੀ ਲੱਗਿਆਗਾ ਬਾਈ, ਆ ਸਾਰਾ ਕੁਝ ਪਤੰਦਰ ਇਹੀ ਕਰਦੇ ਨੇ, ਠੀਕ ਆ। ਵੱਡੇ ਵੱਡੇ ਵਿਆਹਾਂ ਦੀਆਂ ਵੱਡੀਆਂ ਵੱਡੀਆਂ ਬੁਕਿੰਗਾਂ ਮਿਲ ਜਾਂਦੀਆਂ ਨੇ, ਪਰ ਇਹ ਕਿਸੇ ਗੱਲ ਤੋਂ ਭੱਜਦੇ ਨਹੀਂ ਹੈਗੇ, ਨਾ ਕੋਈ ਰਿਸ਼ਤੇਦਾਰ ਨਾਰਾਜ਼ ਹੋਣ ਦਿੰਦੇ ਆ, ਠੀਕ ਆ। ਇੱਕ ਗੱਲ ਹੋਰ ਵੀ ਦੱਸਦਾ, ਜੇ ਤੁਸੀਂ ਘਰੋਂ ਕੋਈ ਕੁਝ ਦੇਣਾ ਨਹੀਂ ਹੈਗਾ, ਆਟਾ ਦੇਣ ਦੀ ਲੋੜ ਨਹੀਂ ਹੈਗੀ, ਕੋਈ ਭਾਂਡਾ ਦੇਣ ਦੀ ਲੋੜ ਨਹੀਂ ਹੈਗੀ, ਪਤੰਦਰ ਆਪਦੇ ਆਪ ਹੀ ਸਾਰਾ ਵਿਆਹ ਸਾਂਭ ਲੈਂਦੇ ਆ, ਸਾਰਾ ਕੁਝ ਆਪਦੇ ਆਪ ਹੀ ਕਰ ਲੈਂਦੇ ਆ। ਬਾਕੀ ਤੁਸੀਂ ਸਾਰਾ ਕੁਝ ਡਿਸਪਲੇ ਦੇ ਵਿੱਚ ਦੇਖ ਰਹੇ ਹੋ। ਜੇ ਤੁਸੀਂ ਵੀ ਕਿਸੇ ਵਿਆਹ ਸ਼ਾਦੀ ਪਾਰਟੀ ਦੇ ਵਿੱਚ ਇਹਨਾਂ ਨੂੰ ਬੁੱਕ ਕਰਵਾਉਣਾ, ਨੰਬਰ ਇਹਨਾਂ ਦਾ ਸਕਰੀਨ ਤੇ ਆ। ਲੈ ਵੀ ਵੀਡੀਓ ਸ਼ੇਅਰ ਕਰ ਦੋ, ਚੱਕ ਦੋ ਫੱਟੇ, ਲੁੱਟ ਲੋ ਮੇਲਾ।